ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਾਂਗਰਸ ਪਾਰਟੀ ਦੇ ਵਿੱਚ ਘਮਸਾਨ, ਬਗਾਵਤ ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਕਾਂਗਰਸ ਪਾਰਟੀ ਦੇ ਵਿੱਚ ਆਮ ਖਬਰਾਂ ਕਾਂਗਰਸੀ ਬਣਾ ਜਾਂਦੇ ਨੇ, ਯਾਨੀ ਕਿ ਵਿਵਾਦ ਪੈਦਾ ਕਰ ਜਾਂਦੇ ਨੇ। ਔਰ ਹੁਣ ਜਿਹੜਾ ਇੱਕ ਨਵਾਂ ਵਿਵਾਦ ਹੈ, ਉਹ ਨਵਾਂ ਵਿਵਾਦ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚੋਂ ਨਿਕਲ ਕੇ ਸਾਹਮਣੇ ਆਇਆ। ਦਰਅਸਲ ਬੀਤੇ ਦਿਨ ਕਾਂਗਰਸ ਵਰਕਿੰਗ ਕਮੇਟੀ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ। ਕਾਂਗਰਸ ਵਰਕਿੰਗ ਕਮੇਟੀ ਦੀ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ ਕਿ ਕਿਵੇਂ ਕਾਂਗਰਸ ਨੂੰ ਦੇਸ਼ ਦੇ ਵਿੱਚ ਅੱਗੇ ਲੈ ਕੇ ਜਾਣਾ ਹੈ, ਯਾਨੀ ਕਿ ਕਿਵੇਂ ਰਣਨੀਤੀ ਬਣਾਉਣੀ ਹੈ, ਕਿਵੇਂ ਕੇਂਦਰ ਸਰਕਾਰ ਨੂੰ ਘੇਰਨਾ। ਔਰ ਸਭ ਤੋਂ ਵੱਡਾ ਮਸਲਾ ਜੋ ਵਿਚਾਰਿਆ ਗਿਆ ਉਹ ਸੀ ਮਨਰੇਗਾ। ਜਿਸ ਤਰ੍ਹਾਂ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਕੀਤਾ ਗਿਆ, ਸੈਂਟਰ ਦਾ ਸਟੇਕ ਉਹਦੇ ਚੋਂ ਘਟਾਇਆ ਗਿਆ, ਸੱਠ ਚਾਲੀ ਦਾ ਰੇਸ਼ੋ ਕੀਤਾ ਗਿਆ, ਇਹਨਾਂ ਤਮਾਮ ਮਸਲਿਆਂ ਤੇ ਚਰਚਾ ਹੋਈ। ਔਰ ਉਹ ਕਿਤੇ ਨਾ ਕਿਤੇ ਹੁਣ ਪੂਰੇ ਸੂਬਿਆਂ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਉਹ ਨਜ਼ਰ ਆਏਗਾ ਕਿ ਕਾਂਗਰਸ ਪਾਰਟੀ ਦੀ ਕੋਸ਼ਿਸ਼ ਹੈ ਕਿ ਇੱਕ ਮੁਹਿੰਮ ਚਲਾ ਕੇ ਪਿੰਡਾਂ 'ਚ ਵੜ ਕੇ ਇਸ ਦਾ ਵਿਰੋਧ ਕੀਤਾ ਜਾਏ। ਇਹ ਤੇ ਇੱਕ ਵੱਖਰੀ ਗੱਲ ਹੈ, ਪਰ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਵੇਲੇ ਅਜਿਹਾ ਕੀ ਹੋਇਆ ਜਿਸ ਨੇ ਸਾਰਿਆਂ ਦਾ ਧਿਆਨ, ਯਾਨੀ ਕਿ ਮੀਡੀਆ ਦਾ ਡਾਈਵਰਜ਼ਨ ਉਸ ਚੀਜ਼ ਤੋਂ ਹਟਾ ਕੇ ਦੂਜੇ ਪਾਸੇ ਲੈ ਆਇਆ, ਯਾਨੀ ਕਿ ਇੱਕ ਅਟੈਂਸ਼ਨ ਆਫ ਮੀਡੀਆ ਜਿਹੜਾ ਸੀ ਉਹ ਡਾਈਵਰਟ ਹੋ ਗਿਆ। ਉਹ ਹੋਇਆ ਜਾਂ ਕਰਾਇਆ ਗਿਆ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਕਾਂਗਰਸ ਪਾਰਟੀ ਦੇ ਵਿੱਚ ਉਹ ਕਿਹੜੇ ਲੀਡਰ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਅੱਗੇ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਤੇ ਕੀ ਉਹ ਹਾਲਾਤ ਪੰਜਾਬ 'ਚ ਵੀ ਬਣ ਰਹੇ ਨੇ, ਔਰ ਜਿਸ ਤਰ੍ਹਾਂ ਦੇਸ਼ ਦੇ ਵਿੱਚ ਲਗਾਤਾਰ ਮਨਰੇਗਾ ਦੇ ਵਿੱਚ ਬਦਲਾਅ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਵਾਲ ਖੜੇ ਹੋ ਰਹੇ ਹੈ, ਤੇ ਕੀ ਕੁਝ ਕਾਂਗਰਸ ਦੇ ਲੀਡਰ ਉਹ ਹਾਲਾਤ ਪੂਰੇ ਦੇਸ਼ ਦੇ ਨੈਰੇਟਿਵ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ। ਅਗਲੇ ਪੰਜ ਸੱਤ ਮਿੰਟ 'ਚ ਇਹ ਸਾਰੀ ਚਰਚਾ ਤੁਹਾਡੇ ਨਾਲ ਕਰੂੰਗਾ। ਦੋ ਐਗਜ਼ਾਮਪਲ ਦੇ ਕੇ, ਯਾਨੀ ਕਿ ਦੋ ਘਟਨਾਵਾਂ ਦਾ ਜ਼ਿਕਰ ਕਰਕੇ। ਪਹਿਲੀ ਘਟਨਾ ਮੈਂ ਦੇਸ਼ ਦੀ ਪਹਿਲੇ ਗੱਲ ਕਰੂੰਗਾ, ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰ ਰਿਹਾ ਕਿ ਰੁਕਿਓ ਇਸ ਵੀਡੀਓ ਤੇ, ਤੁਹਾਨੂੰ ਅਸਲ ਕਹਾਣੀ ਦੱਸਾਂਗੇ। ਅਸਲ ਕਹਾਣੀ ਇੱਕ ਤਾਰੀਫ ਦੀ, ਜੋ ਪਿਛਲੀ ਵੀਡੀਓ ਵੀ ਤੁਹਾਨੂੰ ਨਜ਼ਰ ਆ ਰਹੀ ਹੈ ਨਾ ਤਾਰੀਫ ਵਾਲੀ ਇਸ ਮੇਰੇ ਚੈਨਲ ਤੇ, ਉਹਦੀ ਅਸਲ ਕਹਾਣੀ ਦੱਸਾਂਗੇ। ਹੁਣ ਜਦੋਂ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਸ ਚਲਦੀ ਮੀਟਿੰਗ ਦੇ ਵਿੱਚ ਚਲਦੀ ਮੀਟਿੰਗ ਦੇ ਵਿੱਚ ਕਾਂਗਰਸ ਦਾ ਇੱਕ ਦਿੱਗਜ ਲੀਡਰ ਇੱਕ ਟਵੀਟ ਕਰਦਾ ਔਰ ਬਾਹਰ ਖੜਾ ਮੀਡੀਆ ਮੰਨ ਲਓ ਉਹਨੂੰ ਖਬਰ ਮਿਲ ਗਈ। ਯਾਨੀ ਕਿ ਉਸ ਮੀਟਿੰਗ ਤੋਂ ਬਾਅਦ ਜਦੋਂ ਖੜਗੇ, ਰਾਹੁਲ ਗਾਂਧੀ, ਔਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਅੱਜ ਸ਼ਸ਼ੀ ਥਰੂਰ ਵੀ ਨਜ਼ਰ ਆਏ, ਜੋ ਤਾਰੀਫਾਂ ਕਰਦੇ, ਜਿਨ੍ਹਾਂ ਨੇ ਲੈ ਕੇ ਕਈ ਸਵਾਲ ਖੜੇ ਹੋ ਰਹੇ ਸੀ ਕਿ ਸ਼ਾਇਦ BJP ਵਾਲੇ ਪਾਸੇ ਜਾ ਰਹੇ, ਉਹ ਵੀ ਪ੍ਰੈਸ ਕਾਨਫਰੰਸ ਬੈਠੇ ਨਜ਼ਰ ਆਏ। ਪਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨੇ ਕੋਸ਼ਿਸ਼ ਦੂਜੇ ਮਸਲੇ ਤੇ ਸਵਾਲ ਕਰਨ ਦੀ ਕੀਤੀ, ਪਰ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਕੋਈ ਜਵਾਬ ਨਹੀਂ ਦਿੱਤਾ, ਉਹ ਨਿਕਲ ਗਏ। ਮਸਲਾ ਕੀ ਸੀ? ਕਾਂਗਰਸ ਦੇ ਬਹੁਤ ਸੀਨੀਅਰ ਲੀਡਰ ਦਿਗਵਿਜੈ ਸਿੰਘ, ਮੱਧ ਪ੍ਰਦੇਸ਼ ਵਾਲੇ, ਉਹਨਾਂ ਨੇ ਟਵੀਟ ਕਰਤਾ। ਟਵੀਟ ਕੀ ਕੀਤਾ, ਮੈਂ ਹੁਣ ਉਹਦੇ ਤੇ ਆਉਂਗਾ ਔਰ ਉਹਨੂੰ ਪੰਜਾਬ ਨਾਲ ਕਿਵੇਂ ਲਿੰਕ ਕੀਤਾ ਜਾ ਰਿਹਾ। ਉਹਨਾਂ ਨੇ ਇੱਕ ਟਵੀਟ ਕੀਤਾ ਦਿਗਵਿਜੇ ਸਿੰਘ ਨੇ ਇੱਕ ਫੋਟੋ ਪਾਈ। ਉਹ ਫੋਟੋ ਬਹੁਤ ਪੁਰਾਣੀ ਫੋਟੋ ਹੈ, ਜਿਹਦੇ ਚ BJP ਦੇ ਤਮਾਮ ਪੁਰਾਣੇ ਲੀਡਰ, ਖਾਸ ਤੌਰ ਤੇ ਉਹਦੇ ਚ ਅਡਵਾਨੀ ਸਾਹਿਬ ਨੇ, ਪਿੱਛੇ ਮੈਨੂੰ ਪ੍ਰਮੋਦ ਮਹਾਜਨ ਵੀ ਬੈਠੇ ਨਜ਼ਰ ਆ ਰਹੇ ਨੇ, ਹੋਰ ਵੀ ਬਹੁਤ ਸਾਰੇ ਲੀਡਰ ਨੇ, ਔਰ ਅਡਵਾਨੀ ਦੇ ਅੱਗੇ ਨਰਿੰਦਰ ਮੋਦੀ ਥੱਲੇ ਬੈਠੇ ਹੋਏ ਨੇ। ਉਹ ਬਹੁਤ ਪੁਰਾਣੀ ਕੋਈ ਤਸਵੀਰ ਹੈ ਤੇ ਉਹ ਲਿਖਿਆ ਨਾਲ ਉਸ ਤਸਵੀਰ ਨੂੰ ਟਵੀਟ ਕਰਕੇ, ਕੋਰਾ ਸਾਈਟ ਤੇ ਮੈਨੂੰ ਇਹ ਫੋਟੋ ਮਿਲੀ, ਬਹੁਤ ਹੀ ਪ੍ਰਭਾਵਸ਼ਾਲੀ ਹੈ। ਕਿਸ ਤਰ੍ਹਾਂ ਆਰਐਸਐਸ ਦਾ ਜ਼ਮੀਨੀ ਸਵੈਮ ਸੇਵਕ ਤੇ ਜਨਸੰਘ BJP ਦਾ ਕਾਰਜਕਰਤਾ ਆਗੂਆਂ ਦੇ ਪੈਰਾਂ ਤੇ ਫਰਸ਼ ਤੇ ਬਹਿ ਕੇ ਸੂਬੇ ਦਾ ਮੁੱਖ ਮੰਤਰੀ ਤੇ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਇਸ ਸੰਗਠਨ ਦੀ ਸ਼ਕਤੀ ਹੈ। ਥੱਲੇ ਉਹ ਲਿਖ ਰਹੇ ਨੇ ਜੈ ਸਿਆ ਰਾਮ। ਹੁਣ ਚਲਦੀ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ 'ਚੋਂ ਕਾਂਗਰਸ ਦਾ ਇੱਕ ਲੀਡਰ ਟਵੀਟ ਕਰੇ ਜਿਹਦੇ 'ਚੋਂ ਇਹ ਸਾਰੀਆਂ ਗੱਲਾਂ ਲਿਖਦਾ, ਥੱਲੇ ਜੈ ਸ਼੍ਰੀ ਰਾਮ ਲਿਖਦਾ, ਤੇ ਚਰਚਾ ਦੇਖੋ ਫਿਰ ਮੀਟਿੰਗ ਤੋਂ ਜ਼ਿਆਦਾ ਚਰਚਾ ਉਹਦੀ ਬਣਦੀ ਹੈ, ਔਰ ਹੋਈ ਵੀ। ਮੀਡੀਆ ਨੇ ਘੇਰਾ ਪਾ ਲਿਆ। ਜਦੋਂ ਦਿਗਵਿਜੇ ਸਿੰਘ ਨਿਕਲੇ, ਉਹ ਸਿਰਫ ਇੱਕ ਗੱਲ ਕਹਿ ਕੇ ਉੱਥੋਂ ਨਿਕਲ ਗਏ ਕਿ ਮੈਂ ਤਾਂ ਸੰਗਠਨ ਦੀ ਤਾਰੀਫ ਕੀਤੀ ਹੈ, ਅਗਲਿਆਂ ਦਾ ਸੰਗਠਨ ਹੈ ਵਧੀਆ ਤੇ ਹੈ, ਮੈਂ BJP ਔਰ ਆਰਐਸਐਸ ਔਰ ਮੈਂ ਜਿਹੜਾ ਨਰਿੰਦਰ ਮੋਦੀ ਦਾ ਵਿਰੋਧੀ ਹਾਂ ਉਹ ਮੈਂ ਬੋਲਦਾ ਰਹੂੰਗਾ, ਪਰ ਮੈਂ ਸੰਗਠਨ ਦੀ ਤਾਰੀਫ ਕੀਤੀ ਹੈ। ਹੁਣ ਅਗਲੇ ਦੀ ਤੇ ਇੱਕ ਤਾਰੀਫ ਹੋ ਗਈ, ਇੱਥੇ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਦੀ ਮਟੀਆ ਮਲੇਤ ਹੋ ਗਈ। ਹੁਣ ਪੰਜਾਬ ਨਾਲ ਇਹਦਾ ਕਨੈਕਸ਼ਨ ਕੀ ਹੈ? ਠੀਕ ਇਸ ਤਰ੍ਹਾਂ ਦੀ ਇੱਕ ਤਾਰੀਫ ਪੰਜਾਬ 'ਚ ਵੀ ਹੋਈ। ਨਵਜੋਤ ਕੌਰ ਸਿੱਧੂ, ਅਮਿਤ ਸ਼ਾਹ ਦੀ ਤਾਰੀਫ, ਪੰਜਾਬ ਲਵਰਸ, ਪੰਜਾਬ ਦੇ ਪ੍ਰੇਮੀ ਦੱਸਤਾ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਦੱਸਿਆ। ਉਹ ਭਾਵੇਂ ਉਹਨੂੰ ਤੁਸੀਂ ਕਿਸੇ ਵੀ ਐਂਗਲ ਤੋਂ ਲਓ, ਮਾਈਨਿੰਗ ਨੂੰ ਲੈ ਕੇ ਹੋਰ ਜਿਹੜੇ ਮਸਲੇ ਉਹਨਾਂ ਨੇ ਆਪਣੀ ਟਵੀਟ 'ਚ ਜ਼ਿਕਰ ਕੀਤੇ ਔਰ ਅਖੀਰ 'ਚ ਲਿਖਿਆ ਕਿ I am thanks to H M Amit Shah ji. ਉਹਨੇ ਇੱਧਰ ਇਹ ਚਰਚਾ ਛੇੜਦੀ। ਹੁਣ ਇਹ ਦੋਵੇਂ ਚੀਜ਼ਾਂ ਕਿਉਂ ਹੋਈਆਂ? ਇਹ ਦੋਵੇਂ ਤਾਰੀਫਾਂ ਦੇ ਪਿੱਛੇ ਦੀ ਕਹਾਣੀ ਦਰਅਸਲ ਇਹ ਹੈ, ਹੁਣ ਅਸਲ ਕਹਾਣੀ ਤੇ ਆਨਾ ਅਖੀਰਲੇ ਤਿੰਨ ਮਿੰਟਾਂ 'ਚ। ਇਹਨਾਂ ਦੋਵੇਂ ਤਾਰੀਫਾਂ ਦੇ ਵਿੱਚ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਹੈ ਕਿ ਬਹੁਤੇ ਕਾਂਗਰਸ ਲੀਡਰ ਹਾਈਕਮਾਨ ਤੋਂ ਖੁਸ਼ ਨਹੀਂ ਨੇ। ਨਵਜੋਤ ਕੌਰ ਸਿੱਧੂ ਦੇ ਇਸ ਟਵੀਟ ਦੀ ਕਹਾਣੀ ਜੋ ਨਜ਼ਰ ਆ ਰਹੀ ਹੈ ਉਹ ਕੁੱਲ ਮਿਲਾ ਕੇ ਇਹ ਹੈ, ਮੇਰਾ ਮਨ ਬਹੁਤ ਕਰਦਾ ਤੁਹਾਡੇ ਕੋਲ ਆਉਣ ਨੂੰ, ਪਰ ਮੇਰੀ ਮਜਬੂਰੀ ਹੈ ਕਿ ਜੀ ਮੇਰਾ ਘਰ ਦਾ ਪ੍ਰਿਯੰਕਾ ਤੇ ਰਾਹੁਲ ਨਾਲ ਬਹੁਤ ਅਟੈਚਡ ਹੈ, ਉਹ ਮੇਰੀ ਸੁਣ ਨਹੀਂ ਰਹੇ, ਅਗਲਿਆਂ ਨੇ ਮੈਨੂੰ ਸਸਪੈਂਡ ਕਰਤਾ, ਮੈਂ ਹੁਣ ਪ੍ਰੈਸ਼ਰ ਬਣਾ ਲਾਂ। ਜਾਂ ਕਈ ਵਾਰੀ ਇਹਨੂੰ ਨਾ ਬਲੈਕਮੇਲ ਪੋਲਿਟਿਕਸ ਵੀ ਕਹਿ ਦਿੰਦੇ ਆ। ਖਬਰ ਬਣਨੀ ਸੀ, ਖਬਰ ਬਣ ਗਈ, ਅਸੀਂ ਵੀ ਚਲਾਈ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਖਬਰ ਹੀ ਇੱਦਾਂ ਸੀ। ਹੁਣ ਉਹ ਖਬਰ ਬਣਾਉਣੀ ਸੀ ਪ੍ਰੈਸ਼ਰ ਬਣਾਉਣ ਦੇ ਲਈ, ਜੋ ਹੁਣ ਤੱਕ ਗੱਲਾਂ ਨਿਕਲ ਕੇ ਆ ਰਹੀਆਂ ਨੇ। ਪਰ ਕੀ ਨਵਜੋਤ ਕੌਰ ਸਿੱਧੂ ਦਾ ਇਹ ਪ੍ਰੈਸ਼ਰ, ਪ੍ਰਵੀਨ ਤੋਗੜੀਆ ਨੂੰ ਚਿੱਠੀ ਭੇਜ ਦੇਣਾ, ਫਿਰ ਇਸ ਤਰ੍ਹਾਂ ਦੀ ਤਾਰੀਫ ਕਰ ਦੇਣਾ, ਹੋ ਸਕਦਾ ਅਗਲੇ ਇੱਕ ਦੋ ਦਿਨਾਂ 'ਚ ਹੋਰ ਵੀ ਨਵੇਂ ਸ਼ਗੂਫੇ ਹੋਣ। ਪਰ ਜੋ ਮੈਂ A I C C sources ਤੋਂ ਗੱਲ ਕੀਤੀ, ਕਿਉਂਕਿ ਮੇਰੀ ਅੱਜ ਨਜ਼ਰ ਲਗਾਤਾਰ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਸੀਗੀ, ਉਹ ਚਲੋ ਮੀਟਿੰਗ ਵਿੱਚ ਅੰਦਰ ਹੋਰ ਜੋ ਚਰਚਾਵਾਂ ਆਈਆਂ, ਸਾਰੀਆਂ ਗੱਲਾਂ ਆਈਆਂ ਨੇ, ਕੁਝ ਗੱਲਾਂ ਨਹੀਂ ਰਿਵੀਲ ਕਰਨ ਵਾਲੀਆਂ ਹੁੰਦੀਆਂ, ਪਰ ਉਹ ਕਿਉਂਕਿ ਜਿਹੜੇ ਆਪਣੇ ਬੰਦੇ ਹੁੰਦੇ ਉਹ ਸਾਰਾ ਕੁਝ ਦੱਸ ਦਿੰਦੇ ਆ ਨਾ ਫਿਰ ਕੀ ਕੀ ਚੱਲਿਆ। ਪਰ ਇੱਕ ਗੱਲ ਹੈ ਕਿ ਜੇ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਨਵਜੋਤ ਕੌਰ ਸਿੱਧੂ ਤੇ ਸਿੱਧੂ ਜੋੜੇ ਨੂੰ ਲੈ ਕੇ ਬੇਸਿਕਲੀ ਚਰਚਾ ਅਨਆਫੀਸ਼ੀਅਲੀ ਹੋਣੀ ਹੈ, ਔਰ ਹੋਈ ਵੀ ਹੈ। ਕਿਸੇ ਤਰ੍ਹਾਂ ਦਾ ਭਾਅ ਨਹੀਂ ਦਿੱਤਾ ਜਾਏਗਾ, ਇਹ ਫੈਸਲਾ ਹੋਇਆ ਉਸ ਮੀਟਿੰਗ 'ਚ। ਆਫੀਸ਼ੀਅਲੀ ਕੋਈ ਮੀਟਿੰਗ ਨਹੀਂ ਹੈ। ਛੇ ਤੋਂ ਪੰਜ, ਪੰਜ ਤੋਂ ਛੇ ਲੀਡਰ ਉੱਥੇ ਬੈਠੇ ਹੈ, ਉਹਨਾਂ ਚੋਂ ਇੱਕ ਪੰਜਾਬ ਦਾ ਲੀਡਰ ਵੀ ਹੈ। ਉੱਥੇ ਬਹਿ ਕੇ ਚਰਚਾ ਹੋਈ। ਉਸ ਚਰਚਾ ਦੇ ਵਿੱਚ ਜ਼ਿਕਰ ਹੋਇਆ ਕਿ ਜੀ ਕੀ ਕਰੀਏ, ਦੇਖਤੇ ਹੈਂ ਬਾਅਦ ਮੇਂ। ਉਹ ਜਿਹੜਾ ਦੇਖਤੇ ਹੈਂ ਬਾਅਦ ਮੇਂ ਹੈ ਨਾ, ਉਹਦਾ ਮਤਲਬ ਇਹ ਹੁੰਦਾ ਠੰਡੇ ਬਸਤੇ ਪਿਆ ਰਹਿਣ ਦਿਓ, ਜਿਵੇਂ ਕਰੀ ਜਾਂਦੇ ਆਪੇ ਕਰੀ ਜਾਣ ਦਿਓ, ਆਪਣੀ ਪੋਲਿਟਿਕਸ ਆਪੇ ਕਰਨਗੇ, ਪਰ ਤੁਸੀਂ ਧਿਆਨ ਨਾ ਦਿਓ, ਤੁਸੀਂ ਆਪਣੇ ਕੰਮ ਤੇ ਧਿਆਨ ਦਿਓ, ਸੰਗਠਨ ਵਾਲੇ ਪਾਸੇ। ਤੁਸੀਂ ਪਿੰਡਾਂ 'ਚ ਜਾਓ, ਮਨਰੇਗਾ ਦਾ ਵਿਰੋਧ ਕਰੋ, ਪੰਜ ਤਰੀਕ ਤੋਂ ਪਿੰਡਾਂ 'ਚ ਵੜ ਜਾਓ, ਉਸ ਤੋਂ ਪਹਿਲਾਂ ਪ੍ਰੈਸ ਕਾਨਫਰੰਸਾਂ ਕਰੋ, ਇਹ ਸਾਰਾ ਕੁਝ ਚਰਚਾ ਉੱਥੇ ਹੋਈ ਹੈ। ਹੁਣ ਫਿਰ ਜਦੋਂ ਅਗਲੇ ਨੂੰ ਕੋਈ ਪੁੱਛੇ ਹੀ ਨਾ, ਕਹਿੰਦੇ ਕਿ ਜਦੋਂ ਫੁੱਫੜ ਰੁੱਸ ਕੇ ਬਹਿ ਗਿਆ, ਜਾਂ ਕਹਿ ਲਓ ਕਿ ਫਿਰ ਵਿਆਹ 'ਚ ਸੱਦਣ ਤੋਂ ਹੀ ਮਨਾ ਕਰਤਾ ਫੁੱਫੜ ਨੂੰ, ਕਹਿਤਾ ਜਾ ਵੀ ਅਸੀਂ ਤੈਨੂੰ ਬੁਲਾਉਂਦੇ ਨਹੀਂ ਵਿਆਹ 'ਚ, ਫਿਰ ਫੁੱਫੜ ਗੁਆਂਢੀ ਦੀ ਤਾਰੀਫ ਕਰੇ, ਫਿਰ ਫੁੱਫੜ ਜੋ ਮਰਜ਼ੀ ਕਰੇ, ਅਗਲਿਆਂ ਨੂੰ ਨਹੀਂ ਫਰਕ ਪੈ ਰਿਹਾ। ਤੁਸੀਂ ਫਰਕ ਪਵਾਉਣਾ ਚਾਹ ਰਹੇ ਹੋ ਪਰ ਫਰਕ ਪੈ ਨਹੀਂ ਰਿਹਾ। ਠੀਕ ਐਸੇ ਤਰ੍ਹਾਂ ਦਿਗਵਿਜੇ ਸਿੰਘ ਵਾਲੇ ਕੇਸ ਵਿੱਚ ਵੀ ਹੈ। ਦਿਗਵਿਜੇ ਸਿੰਘ ਦਰਅਸਲ ਸੰਗਠਨ ਦੇ ਵਿੱਚ ਕਈ ਤਬਦੀਲੀਆਂ ਚਾਹੁੰਦੇ ਨੇ, ਕੁਝ ਵੱਡੇ ਅਹੁਦੇ ਵੀ ਚਾਹੁੰਦੇ ਨੇ ਆਪਣੇ ਕੁਝ ਖਾਸ ਲੋਕਾਂ ਲਈ। ਅੱਜ ਉਹਨਾਂ ਨੇ ਸੰਗਠਨ ਨੂੰ ਲੈ ਕੇ ਜਦੋਂ ਉੱਥੇ ਗੱਲ ਕੀਤੀ ਤੇ ਉਹ ਗੱਲ ਉਹ ਹੋਈ ਹੈ ਗੱਲ ਅੰਦਰ, ਉਹਨਾਂ ਨੇ ਥੋੜਾ ਜਿਹਾ ਭਾਵ ਜਿਹਾ ਨਹੀਂ ਦਿੱਤਾ, ਕਹਿੰਦੇ ਨਾ ਕਿ ਤਵੱਜੋ ਨਹੀਂ ਦਿੱਤੀ, ਬਸ ਅਗਲੇ ਨੇ ਫਿਰ ਤਾਰੀਫ ਦੂਜੇ ਦੀ ਕਰਤੀ। ਇਹਨੂੰ ਕਹਿੰਦੇ pressure politics, blackmail politics. ਸੋ ਉਹ ਕਿਤੇ ਨਾ ਕਿਤੇ ਇਹਨਾਂ ਦੋਨਾਂ ਟਵੀਟਾਂ ਰਾਹੀਂ ਅੱਜ ਨਜ਼ਰ ਆਈ, ਜਾਂ ਕਹਿ ਲਓ ਕਿ ਕੱਲ ਜਿਹੜੀ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਉਸ ਦਾ ਸਾਰ ਲੱਬੋ ਲਬਾਬ ਇਹ ਹੈ। ਸਿੱਧੂ ਜੋੜੇ ਨੂੰ ਪਤਾ ਹੈ ਕਿ ਅੱਜ ਮਾੜੀ ਮੋਟੀ ਚਰਚਾ ਜ਼ਰੂਰ ਹੋਣੀ ਹੈ, ਪਰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕੋਈ ਅੰਤਿਮ ਫੈਸਲਾ ਨਹੀਂ ਹੋਏਗਾ, ਕਿਉਂਕਿ ਇਹ ਕਾਂਗਰਸ ਵਰਕਿੰਗ ਕਮੇਟੀ ਹੁੰਦੀ ਹੈ ਰਣਨੀਤੀਆਂ ਨੂੰ ਲੈ ਕੇ ਹੋਈ, ਔਰ ਉਹਦੇ ਵਿੱਚ ਸਰਸਰੀ ਗੱਲ ਹੋਈ ਔਰ ਉਸ ਤੋਂ ਬਾਅਦ ਕਿਹਾ ਬਾਅਦ ਮੇਂ ਦੇਖਤੇ। ਤੇ ਉਹ ਬਾਅਦ ਮੇਂ ਦੇਖਣੇ ਦਾ ਮਤਲਬ ਇਹੀ ਹੁੰਦਾ ਕਿ ਇੱਕ ਮੁੰਬਈ ਹੈ, ਇੱਕ ਅੰਮ੍ਰਿਤਸਰ ਹੈ, ਤੁਰੀ ਜਾਣ ਦੋ, ਕਰੀ ਜਾਣ ਦੋ, ਅਜੇ ਕੋਈ ਚਰਚਾ ਨਹੀਂ ਕਰਨੀ। ਹੁਣ ਉਹ ਦਾਵਾ ਕਿੰਨਾ ਕੁ ਸਹੀ ਹੈ, ਸੱਤਰ ਪਰਸੈਂਟ ਕਾਂਗਰਸ ਮੇਰੇ ਨਾਲ ਹੈ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਪਰ ਕੁੱਲ ਮਿਲਾ ਕੇ ਇਸ ਚਰਚਾਵਾਂ ਨੇ, ਇਹ ਟਵੀਟਾਂ ਨੇ, ਇਹ ਤਾਰੀਫਾਂ ਨੇ ਇੱਕ ਗੱਲ ਸਾਫ਼ ਕਰਤੀ ਹੈ ਕਿ ਜਨਾਬ ਇਹ ਤੇ ਸਕ੍ਰਿਪਟ ਹੈ, ਇਹ ਕਿਤੋਂ ਲਿਖ ਕੇ ਆਈ ਹੈ ਜਾਂ ਕਿਤੋਂ ਡਿਕਟੇਟ ਹੋਈ ਹੈ। ਇਹ ਸਕ੍ਰਿਪਟ ਰਾਈਟਰ ਕੌਣ ਹੈ? ਕਹਾਣੀ ਦਾ ਸਕ੍ਰਿਪਟ ਰਾਈਟਰ ਡਾਇਰੈਕਟਰ ਪਰਦੇ ਦੇ ਪਿੱਛੇ ਹੈ, ਉਹ ਸਾਰੀ ਖੇਡ ਖੇਡ ਰਿਹਾ। ਹੁਣ ਇਹ ਖੇਡ ਕਿਹਨੂੰ ਕਿਹਨੂੰ ਸਮਝ ਆਈ ਹੈ ਕਮੈਂਟਾਂ 'ਚ ਦੱਸ ਦਿਓ, ਜ਼ਰੂਰ ਦੱਸਿਓ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।